ਇਹ ਘਰ ਨੂੰ ਬਾਬੇ ਨਾਨਕ ਦੀ ਸੰਗਤ ਆਪੇ ਸਾਂਭ ਲੂਗੀ ਆ ਕੇ। ਇਸ ਘਰ ਨੂੰ ਬਾਬੇ ਨਾਨਕ ਦੇ ਨਾਮ ਲਿਖਾਇਆ ਜਾਂਦਾ ਜੀ, ਤੇ ਇਸ ਘਰ ਦੀ ਜਿਹੜੀ ਰਜਿਸਟਰੀ ਆ ਉਹ ਬਾਬੇ ਨਾਨਕ ਦੇ ਨਾਮ ਕੀਤੀ ਜਾਂਦੀ। ਜਿਹੜੇ ਆਪ ਜੀ ਆਹ ਰਜਿਸਟਰੀ ਦੇਖ ਰਹੇ ਹੋ, ਇਹ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਨਾਮ ਤੇ ਨਾਨਕ ਸ਼ਾਹੀ ਘਰ ਦੀ ਰਜਿਸਟਰੀ। ਬੇਟ ਦੇ ਵਿੱਚ ਤੁਸੀਂ ਦੇਖ ਰਹੇ ਹੋ, ਮੇਰੇ ਹਿਸਾਬ ਦੇ ਨਾਲ 100-200 ਬੰਦਾ ਜਿਹੜਾ ਉਹ ਚਾਹ ਦੇ ਵਿੱਚ ਪੰਛੀ ਬੜੇ ਸੋਹਣੇ ਸੀਗੇ ਤੇ ਲੋਕ ਇੱਥੋਂ ਕੀ ਕਰਦੇ ਨੇ, ਫੁੱਲੀਆਂ ਲੈ ਲੈਂਦੇ ਨੇ ਤੇ ਉਹ ਪੰਛੀਆਂ ਨੂੰ ਪਾਉਂਦੇ ਨੇ। ਪੰਛੀ ਵੀ ਬੜਾ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ, ਬੜੇ ਸੋਹਣੇ। ਨਾਮ ਹੈ ਸੰਖ ਤਲਾਓ। ਦੱਸਿਆ ਜਾਂਦਾ, ਇਤਿਹਾਸ ਵਿੱਚ ਲਿਖਿਆ ਹੋਇਆ ਕਿ ਇੱਥੇ ਇੱਕ ਰਾਖਸ਼ ਸੀ ਤੇ ਉਹ ਰਾਖਸ਼ ਨੇ ਚਾਰ ਵੇਦਾਂ ਨੂੰ ਲੈ ਕੇ ਮਛਲੀ ਰੂਪ ਧਾਰਨ ਕਰਕੇ ਜਾਂ ਕਹਿ ਲਈਏ ਕਿ ਇੱਥੇ ਪਾਣੀ ਦੇ ਅੰਦਰ ਘਰ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਇਹ ਪੁਰਾਤਨ ਘਰ ਦੀ ਖੋਜ
ਵਿਖਾਵਾਂਗੇ, ਦਰਸ਼ਨ ਕਰਵਾਵਾਂਗੇ ਜੀ ਆਪ ਜੀ ਨੂੰ ਪੰਜ ਪਿਆਰਿਆਂ ਦੇ ਵਿੱਚੋਂ ਭਾਈ ਮੋਹਕਮ ਸਿੰਘ ਜੀ ਦਾ ਅਸਲੀ ਘਰ। ਔਰ ਇੱਕ ਵੱਡੀ ਗੱਲ ਇਹ ਹੈ ਕਿ ਉਹਨਾਂ ਦਾ ਜਨਮ ਅਸੀਂ ਕਹਿੰਦੇ ਹਾਂ ਦੁਆਰਕਾ ਦੇ ਵਿੱਚ ਹੋਇਆ, ਉਹਨਾਂ ਦਾ ਜਨਮ ਦੁਆਰਕਾ ਦੇ ਵਿੱਚ ਨਹੀਂ ਹੋਇਆ, ਉਹਨਾਂ ਦਾ ਜਨਮ ਇੱਕ ਟਾਪੂ ਤੇ ਹੋਇਆ। ਕਿਵੇਂ ਉਸ ਟਾਪੂ ਤੇ ਪਹੁੰਚ ਸਕਦੇ ਹੋ, ਵੀਡੀਓ ਪੂਰੀ ਵੇਖਿਓ। ਅਸੀਂ ਇਸ ਟਾਈਮ ਖੜੇ ਹਾਂ ਜੀ ਦੁਆਰਕਾ ਤੋਂ 15-20 ਕਿਲੋਮੀਟਰ ਪਿੱਛੇ। ਇਸ ਜਗ੍ਹਾ ਦੇ ਉੱਤੇ ਖੇਤੀ ਹੀ ਖੇਤੀ ਹੈ। ਉਹ ਕਾਹਦੀ ਖੇਤੀ ਹੈ? ਉਹ ਖੇਤੀ ਹੈ ਨਰਮੇ ਦੀ ਖੇਤੀ। ਪਰ ਸਾਡੀ ਵੀਡੀਓ ਪਤਾ ਨਹੀਂ ਕਿੰਨਾ ਸਾਲ ਲੰਬੇ ਚੱਲਣੀ ਆ। 2023 ਚ ਦਸੰਬਰ ਮਹੀਨੇ ਚ ਬਣਾ ਰਹੇ ਹਾਂ ਅਸੀਂ। ਚੱਲਦੇ ਹਾਂ ਜੀ ਗੱਡੀ 'ਚ ਬੈਠ ਕੇ ਅੱਗੇ ਨਿਕਲਾਂਗੇ ਅਸੀਂ, ਕਿੱਥੇ ਕਿੱਥੇ ਜਾਵਾਂਗੇ ਉਹ ਸਾਰੀ ਵੀਡੀਓ ਜ਼ਰੂਰ ਦੇਖਦੇ ਜਾਣਾ ਜੀ।
ਅਸੀਂ ਤਕਰੀਬਨ ਜਦੋਂ ਪਿੱਛੋਂ ਚੱਲੇ ਤਾਂ ਇੱਕ ਸਾਈਡ ਤੇ ਦੁਆਰਕਾ ਰਹਿ ਗਿਆ, ਕਿਉਂਕਿ ਇਤਿਹਾਸ ਵਿੱਚ ਇਹ ਦੱਸਿਆ ਜਾਂਦਾ ਹੈ ਕਿ ਭਾਈ ਮੋਹਕਮ ਸਿੰਘ ਜੀ ਦਾ ਜਿਹੜਾ ਜਨਮ ਹੈ ਉਹ ਦੁਆਰਕਾ ਦਾ ਸੀ, ਉਹ ਦੁਆਰਕਾ ਦੇ ਨਹੀਂ ਸਨ। ਪਰ ਹੁਣ ਅਸੀਂ ਉਸ ਗਰਾਊਂਡ ਲੈਵਲ ਤੇ ਜਾਵਾਂਗੇ। ਦੁਆਰਕਾ ਦਾ ਆਪ ਜੀ ਮੰਦਿਰ ਦੇ ਦਰਸ਼ਨ ਕਰ ਰਹੇ ਹੋ। ਦੁਆਰਕਾ ਤੋਂ 30 ਕਿਲੋਮੀਟਰ ਅੱਗੇ ਚੱਲਦੇ ਹਾਂ। ਅੱਗੇ ਇੱਕ ਇੱਥੇ ਆ ਕੇ ਧਰਤੀ ਭਾਰਤ ਦੀ ਕਹਿ ਲਈਏ ਕਿ ਖਤਮ ਹੋ ਜਾਂਦੀ ਹੈ ਤੇ ਇੱਥੇ ਇੱਕ ਜਗ੍ਹਾ ਹੈ ਜੀ, ਆ ਤੁਸੀਂ ਦੇਖ ਰਹੇ ਹੋ। ਅਸੀਂ ਜਦੋਂ ਇੱਥੇ ਐਂਟਰ ਹੋਏ ਆ ਤੇ ਇਹਦਾ ਨਾਮ ਹੈ ਬੇਟ ਦੁਆਰਕਾ। ਉਹ ਦੁਆਰਕਾ ਹੈ, ਇਹ 30 ਕਿਲੋਮੀਟਰ ਤੇ ਬੇਟ ਦੁਆਰਕਾ ਹੈ। ਜਦੋਂ ਆਪ ਜੀ ਇੱਥੇ ਪਹੁੰਚੋਗੇ, ਗੱਡੀ ਇੱਥੇ ਇੱਕ ਸਾਈਡ ਤੇ ਲਾਉਣੀ ਪੈਂਦੀ ਹੈ। ਅਸੀਂ ਤਾਂ ਤਕਰੀਬਨ ਕਹਿ ਸੁਣ ਕੇ ਗੱਡੀ ਲਵਾ ਲਈ, ਨਹੀਂ ਤਾਂ ਇੱਥੋਂ 100-200 ਮੀਟਰ ਦੂਰੀ ਦੇ ਉੱਤੇ ਪਾਰਕਿੰਗ ਗੱਡੀ ਕਰਨੀ ਪੈਂਦੀ ਹੈ, ਕਿਉਂਕਿ ਇੱਦੋਂ ਅੱਗੇ ਗੱਡੀ ਨਹੀਂ ਜਾਂਦੀ। ਤੇ ਨਾਲ ਹੀ ਕਾਊਂਟਰ ਬਣਿਆ ਹੋਇਆ, ਕਾਊਂਟਰ ਦੇ ਉੱਤੇ ਤੁਸੀਂ ਟਿਕਟ ਲਓਗੇ। ਇੱਕ ਪਾਸੇ ਦੀ ਇੱਕ ਬੰਦੇ ਦੀ 20 ਰੁਪਏ ਦੀ ਟਿਕਟ ਹੈ।
ਤੇ ਜਦੋਂ ਉਧਰੋਂ ਵਾਪਸ ਆਉਣਾ, ਉਦੋਂ ਵੀ 20 ਰੁਪਏ ਦੀ ਟਿਕਟ ਹੈ। ਮੇਰੇ ਨਾਲ ਗੁਰਦਾਸ ਸਿੰਘ ਜੀ ਮੇਰੇ ਕੈਮਰਾਮੈਨ ਸੀ ਤੇ ਦੋ ਟਿਕਟਾਂ ਅਸੀਂ ਇਕੱਠੀਆਂ ਲੈ ਕੇ ਇੱਥੋਂ ਤੇ ਫੈਰੀ ਵੱਲ ਚੱਲ ਪਏ। ਬੜੀ ਭੀੜ ਸੀ, ਤਕਰੀਬਨ ਧੱਕਾ ਮੁੱਕੀ ਹੋ ਰਿਹਾ ਸੀਗਾ। ਇੱਕ ਬੇਟ ਦੇ ਵਿੱਚ ਤੁਸੀਂ ਦੇਖ ਰਹੇ ਹੋ, ਮੇਰੇ ਹਿਸਾਬ ਦੇ ਨਾਲ 100-200 ਬੰਦਾ ਜਿਹੜਾ ਉਹ ਚਾੜ੍ਹ ਲੈਂਦੇ ਨੇ, ਕਿਉਂਕਿ ਇਸ ਪਾਸੇ ਜਿੱਥੇ ਅਸੀਂ ਚੱਲੇ ਆਂ ਬੇਟ ਦਵਾਰਕਾ, ਉੱਥੇ ਖੇਤੀ ਦਾ ਤਾਂ ਸਾਧਨ ਹੈ ਨਹੀਂ, ਇਧਰੋਂ ਹੀ ਲੋਕ ਟੂਰਿਸਟ ਜ਼ਿਆਦਾ ਜਾਂਦੇ ਨੇ। ਤੇ ਅਸੀਂ ਵੀ ਜਦੋਂ ਇੱਥੋਂ ਕਿਸ਼ਤੀ ਚੋਂ ਬਾਹਰ ਉਤਰੇ, 15 ਕੁ ਮਿੰਟ ਦਾ ਸਾਨੂੰ ਟਾਈਮ ਲੱਗਿਆ ਜੀ। 15 ਮਿੰਟ ਅਸੀਂ ਕਿਸ਼ਤੀ ਦੇ ਵਿੱਚ, ਪੰਛੀ ਬੜੇ ਸੋਹਣੇ ਸੀਗੇ ਤੇ ਲੋਕ ਇੱਥੋਂ ਕੀ ਕਰਦੇ ਨੇ, ਫੁੱਲੀਆਂ ਲੈ ਲੈਂਦੇ ਨੇ ਤੇ ਉਹ ਪੰਛੀਆਂ ਨੂੰ ਪਾਉਂਦੇ ਨੇ। ਪੰਛੀ ਵੀ ਬੜਾ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ, ਬੜੇ ਸੋਹਣੇ ਗੀਤ ਗਾਉਂਦੇ ਨੇ। ਤੇ ਇਦੋਂ ਬਾਅਦ 15 ਮਿੰਟ ਲੱਗਦੇ ਨੇ, ਪਾਰ ਹੋ ਜਾਂਦੇ ਆ। ਦੁਕਾਨਾਂ ਲੱਗੀਆਂ ਹੋਈਆਂ ਨੇ। ਹੁਣ ਇੱਥੋਂ ਗੱਲ ਕਰਾਂਗੇ ਅਸੀਂ ਗੁਰਦੁਆਰਾ ਸਾਹਿਬ ਪਹੁੰਚਣ ਦੀ। ਜਦੋਂ ਆਟੋ ਵਾਲੇ ਨੂੰ ਮਿਲਦੇ ਆ,
गुरुद्वारा तक जाना है, कितने रुपए लेगा?
100 रुपये चलता है।
100 रुपए चलता है। कितना टाइम लगेगा?
यहाँ से आधा किलोमीटर।
वो तो पैदल चले जाएंगे आप।
ਉਹ ਪਰ ਸਵਾਰੀ ਦੇ 50 ਰੁਪਏ ਜਾਂ 100 ਰੁਪਏ, ਕਈ ਵਾਰ ਤਾਂ 200 ਰੁਪਏ ਵੀ ਅਣਜਾਣ ਵਿਅਕਤੀ ਤੋਂ ਮੰਗ ਲੈਂਦੇ ਨੇ ਵੀ ਤੁਹਾਨੂੰ ਉੱਥੇ ਲੈ ਕੇ ਚੱਲਦੇ ਆ। ਪਰ ਜੇ ਪੈਦਲ, ਜਿਹੜੇ ਵਧੀਆ ਨੇ ਵੀਰ ਪੈਦਲ ਜਾ ਸਕਦੇ ਨੇ, ਤੇ ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ। ਅਸੀਂ ਤਾਂ ਪੈਦਲ ਹੀ ਚੱਲ ਪਏ। ਹਾਂ, ਤੁਸੀਂ ਇੱਥੋਂ ਆਟੋ ਵੀ ਕਰ ਸਕਦੇ ਹੋ। ਅਸੀਂ ਪੈਦਲ ਚੱਲੇ ਕਿਉਂਕਿ ਪੈਦਲ ਚੱਲਣ ਦਾ ਇੱਕ ਵੱਖ ਆਨੰਦ ਹੈ ਕਿ ਤੁਸੀਂ ਪੁਰਾਣੀਆਂ ਇਮਾਰਤਾਂ ਨੂੰ ਵੇਖਦੇ ਹੋਏ ਆ ਸਕਦੇ ਹੋ। ਅਸੀਂ ਜਦੋਂ ਆ ਰਹੇ ਸੀ, ਦੇਖਿਆ ਕਿ ਬੜੇ ਤਕਰੀਬਨ ਤਕਰੀਬਨ 500-500 ਸਾਲ, ਹਜ਼ਾਰ ਹਜ਼ਾਰ ਸਾਲ ਪੁਰਾਣੇ, ਪੁੱਛਿਆ ਵੀ ਇੱਥੇ ਮੰਦਿਰ ਬਣੇ ਹੋਏ ਨੇ, ਉਦੋਂ ਵੀ ਪਹਿਲਾਂ ਦੇ ਮੰਦਿਰ ਬਣੇ ਹੋਏ ਨੇ। ਬੜੇ ਪੁਰਾਤਨ ਇਹ ਨਕਸ਼ੇ ਦੇਖਣ ਨੂੰ ਮਿਲ ਜਾਂਦੇ ਨੇ। ਕਿੰਨੇ ਸੋਹਣੇ ਪੁਰਾਤਨ ਨਕਾਸ਼ਬੰਦੀ ਕੀਤੀ ਹੋਈ ਹੈ। ਪੁਰਾਣੇ ਘਰ ਤੁਸੀਂ ਦੇਖ ਰਹੇ ਹੋ ਢੱਠੇ ਪਏ ਨੇ, ਇਹ ਪੁਰਾਣੇ ਸਮਿਆਂ ਦੇ ਘਰ ਨੇ। ਐਦਾਂ ਇਹਨਾਂ ਨੂੰ ਪਾਰ ਕਰਦੇ ਹੋਏ ਫੇਰ ਇੱਕ ਛੋਟਾ ਜਿਹਾ ਇੱਥੇ ਆ ਕੇ ਦੋਨੇ ਪਾਸੇ ਮੀਂਹ ਦਾ ਪਾਣੀ ਆ, ਛੋਟਾ ਜਿਹਾ ਤਲਾਓ ਹੈ, ਇੱਥੇ ਕੱਪੜੇ ਧੋਂਦੇ ਨੇ ਲੋਕ ਇੱਥੇ ਆ ਕੇ।
किधर से?
हाँ, यहाँ गंगद्वार मोटे टाका से।
मोटे टाका से।
ਐਦਾਂ ਪੁੱਛਦੇ ਹੋਏ ਤਕਰੀਬਨ 12-13 ਮਿੰਟ ਸਾਨੂੰ ਲੱਗੇ, ਅਸੀਂ ਪਹੁੰਚ ਗਏ ਜੀ। ਹੁਣ ਅਸੀਂ ਪਹੁੰਚਣ ਤੋਂ ਪਹਿਲਾਂ ਅਸੀਂ ਦਿਖਾਉਂਦੇ ਹਾਂ ਜੀ ਇਹ ਅਸਥਾਨ। ਹੁਣ ਇਸ ਅਸਥਾਨ ਦੇ ਬਿਲਕੁਲ ਬੈਕ ਸਾਈਡ ਦੇ ਉੱਤੇ ਜਿੱਥੋਂ ਅਸੀਂ ਇਤਿਹਾਸ ਆਰੰਭ ਕਰਨਾ ਹੈ। ਹੁਣ ਜਿੱਥੇ ਅਸੀਂ ਖੜੇ ਹਾਂ, ਮੇਰੇ ਪਿੱਛੇ ਇੱਕ ਤਲਾਓ ਹੈ ਜੀ। ਇਹ ਤਲਾਓ ਦਾ ਨਾਮ ਹੈ ਸੰਖ ਤਲਾਓ। ਦੱਸਿਆ ਜਾਂਦਾ, ਇਤਿਹਾਸ ਵਿੱਚ ਲਿਖਿਆ ਹੋਇਆ ਕਿ ਇੱਥੇ ਇੱਕ ਰਾਖਸ਼ ਸੀ ਤੇ ਉਹ ਰਾਖਸ਼ ਨੇ ਚਾਰ ਵੇਦਾਂ ਨੂੰ ਲੈ ਕੇ ਮਛਲੀ ਰੂਪ ਧਾਰਨ ਕਰਕੇ ਜਾਂ ਕਹਿ ਲਈਏ ਕਿ ਇੱਥੇ ਪਾਣੀ ਦੇ ਅੰਦਰ ਛੁਪ ਗਿਆ। ਇਹ ਵੀ ਸਾਨੂੰ ਦੱਸਿਆ ਗਿਆ ਇੱਥੇ ਵੀ ਬਾਅਦ ਵਿੱਚ ਜਿਹੜਾ ਮੱਛ ਅਵਤਾਰ ਧਾਰਨ ਕੀਤਾ, ਉਹ ਵੀ ਇੱਥੇ ਧਾਰਨ ਕੀਤਾ ਵੇਦਾਂ ਨੂੰ ਲੈਣ ਵਾਸਤੇ ਜਾਂਦੀਆਂ ਨੇ। ਹੁਣ ਇਹ ਪਿੱਛੇ ਤਲਾਓ ਹੈ, ਇੱਥੇ ਆ ਕੇ ਲੋਕ ਦੂਰੋਂ ਦੂਰੋਂ ਆਉਂਦੇ ਨੇ, ਇੱਥੇ ਆ ਕੇ ਇਸ਼ਨਾਨ ਕਰਦੇ ਨੇ। ਅਸੀਂ ਬਿਲਕੁਲ ਤਲਾਓ ਦੇ ਕੰਢੇ ਤੇ ਬੈਠੇ ਹਾਂ।
ਜਦੋਂ ਅਸੀਂ ਇਸ ਕੰਢੇ ਦੀ ਗੱਲ ਕਰੀਏ, ਤਲਾਓ ਦੇ ਕੰਢੇ ਦੇ ਉੱਤੇ ਇੱਕ ਘਰ ਹੁੰਦਾ ਸੀ। ਜਦੋਂ ਗੁਰੂ ਨਾਨਕ ਦੇਵ ਜੀ ਆਏ ਨੇ, ਜਦੋਂ ਗੁਰੂ ਨਾਨਕ ਦੇਵ ਜੀ ਦੂਜੀ ਉਦਾਸੀ ਵੇਲੇ ਕੱਛ ਵਾਲੇ ਪਾਸੇ ਆਏ ਨੇ, ਆਪ ਜੀ ਬੜੌਦਾ ਆਏ, ਅਹਿਮਦਾਬਾਦ ਆਏ ਤੇ ਬੜੂਚ ਆਏ, ਚਾਦਰ ਸਾਹਿਬ ਗੁਰਦੁਆਰਾ, ਹੋਰ ਕਈ ਜਗ੍ਹਾ ਤੇ ਹੁੰਦੇ ਹੋਏ ਗੁਰੂ ਨਾਨਕ ਦੇਵ ਜੀ ਇੱਥੇ ਪਹੁੰਚਦੇ ਨੇ ਦੁਆਰਕਾ ਨਗਰੀ ਦੇ ਵਿੱਚ। ਤੇ ਗੁਰੂ ਨਾਨਕ ਦੇਵ ਜੀ ਇੱਥੋਂ ਹੀ, ਇੱਕ ਗੁਰਦੁਆਰਾ ਸਾਹਿਬ ਹੈ ਜੀ ਜੋ ਲਖਪਤ ਗੁਰਦੁਆਰਾ ਸਾਹਿਬ, ਇੱਥੇ ਪੁਰਾਤਨ ਘਰ ਬਣਿਆ ਹੋਇਆ, ਇੱਥੋਂ ਜਹਾਜ਼ ਲੈ ਕੇ ਗੁਰੂ ਨਾਨਕ ਦੇਵ ਜੀ ਮੱਕੇ ਮਦੀਨੇ ਵੱਲ ਚਲੇ ਗਏ ਸੀ। ਇੱਥੇ ਵੀ ਗੁਰੂ ਨਾਨਕ ਦੇਵ ਜੀ ਛੋਟੇ ਜਹਾਜ਼ ਦੇ ਰਾਹੀਂ ਇੱਥੇ ਆਉਂਦੇ ਨੇ। ਦੇਖੋ ਗੁਰੂ ਨਾਨਕ ਦੇਵ ਜੀ ਦਾ ਬੀਜਿਆ ਹੋਇਆ ਬੀਜ। ਤੇ ਜਦੋਂ ਆਪ ਜੀ ਇਸ ਜਗ੍ਹਾ ਤੇ ਆਉਂਦੇ ਨੇ ਤਾਂ ਇੱਥੇ ਇੱਕ ਪਰਿਵਾਰ ਰਹਿੰਦਾ ਸੀ, ਉਹ ਪਰਿਵਾਰ ਦੇ ਕੋਲ ਗੁਰੂ ਨਾਨਕ ਦੇਵ ਜੀ ਆ ਕੇ ਰਹਿੰਦੇ ਰਹੇ ਨੇ ਜੀ।
ਇਹ ਜੀ ਭਾਈ ਮੋਹਕਮ ਸਿੰਘ ਜੀ ਦਾ ਘਰ ਆ ਜੀ, ਜੱਦੀ ਘਰ। ਇਹ 400 ਸਾਲ ਪੁਰਾਣਾ ਵਾ। ਬਚਪਨ ਦੇ ਵਿੱਚ ਅਨੰਦਪੁਰ ਸਾਹਿਬ ਚਲੇ ਗਏ ਸੀਗੇ। ਇੱਥੇ ਗੁਰੂ ਨਾਨਕ ਦੇਵ ਜੀ ਵੀ ਆਏ, ਬੈਠੇ, 7 ਦਿਨ ਰਹੇ ਇੱਥੇ। ਇਹ ਘਰ 400 ਸਾਲ ਪੁਰਾਣਾ ਜੀ। ਪਹਿਲੇ ਇਹ 1995-96 'ਚ ਬਾਬਾ ਤਾਰਾ ਸਿੰਘ ਸਰਹਾਲੀ ਵਾਲਿਆਂ ਨੇ ਖੋਜ ਕੀਤੀ ਇੱਥੇ। 2000 ਚ ਮੁੜ ਕੇ ਚਾਲੂ ਕੀਤਾ ਜੇ ਤੇ 2003 ਦੇ ਵਿੱਚ ਮੁਕੰਮਲ ਕਰਕੇ ਤੇ 2003 ਨੂੰ ਇੱਥੇ ਮੂਰਤ ਕੀਤਾ ਗੁਰਦੁਆਰੇ ਦਾ। ਹਾਂਜੀ, ਮਗਰ ਤਲਾਬ ਆ, ਇਹਨੂੰ ਰਾਖਸ਼ ਦਾ ਅਸੰਖ ਤਲਾਅ ਕਹਿੰਦੇ ਆ। ਇੱਥੇ ਰਾਖਸ਼, ਦੋ ਭਰਾ ਰਾਖਸ਼ ਸੀਗੇ। ਇੱਥੇ ਜਿਹੜੀ ਸੰਗਤ ਆਉਂਦੀ ਆ ਗੁਜਰਾਤੀ, ਇੱਥੇ ਨਹਾ ਧੋ ਕੇ ਜਾਂਦੀ ਆ, ਆਪਣੇ ਦੁੱਖ ਕੋਈ ਵੀ ਹੋਵੇ ਤੇ ਕੱਟੇ ਜਾਂਦੇ ਨੇ। ਇੱਧਰ ਪਹਿਲੇ ਪੱਥਰ ਆ ਉੱਥੇ ਰੱਖਿਆ ਵਾ, ਉਹ ਪਹਿਲੇ ਇਹ ਗੁਰਦੁਆਰਾ ਬੰਦ, ਪੱਥਰ ਪਹਿਲੇ ਇੱਥੇ ਗੱਡਿਆ ਹੁੰਦਾ ਸੀਗਾ, ਉਹਨੂੰ ਪੂਜਦੇ ਸੀ ਲੋਕ ਇੱਥੋਂ ਦੇ।
ਇਸੇ ਜਗ੍ਹਾ ਤੇ ਗੁਰੂ ਨਾਨਕ ਦੇਵ ਜੀ ਇਸ਼ਨਾਨ ਕਰਦੇ ਰਹੇ, ਪਰਿਵਾਰ ਦੇ ਕੋਲ ਰਹੇ। ਇਹ ਤਲਾਓ ਸੀ ਜੀ। ਗੁਰੂ ਨਾਨਕ ਦੇਵ ਜੀ ਨੇ ਇੱਥੋਂ ਲੋਕਾਂ ਨੂੰ ਵਹਿਮਾਂ ਭਰਮਾਂ ਤੋਂ ਹਟਾ ਕੇ ਰੱਬ ਦੇ ਨਾਮ ਦੇ ਨਾਲ ਜੋੜਿਆ। ਤੇ ਹੁਣ ਬੀਜ ਬੀਜਿਆ ਜੀ ਗੁਰੂ ਨਾਨਕ ਦੇਵ ਜੀ, ਜਿੱਥੇ ਜਾਏ ਬਹੈ ਮੇਰਾ ਸਤਿਗੁਰੂ। ਗੁਰੂ ਨਾਨਕ ਦੇਵ ਜੀ ਨੇ ਇਹਨਾਂ ਦੇ ਘਰ ਵਿੱਚ ਸਿੱਖੀ ਦਿੱਤੀ ਔਰ ਇੱਥੇ ਪ੍ਰਚਾਰ ਆਰੰਭ ਹੋ ਗਿਆ। ਬਾਅਦ ਵਿੱਚ ਬਾਬਾ ਸ੍ਰੀ ਚੰਦ ਜੀ ਵੀ ਇਸ ਜਗ੍ਹਾ ਦੇ ਉੱਤੇ ਆਉਂਦੇ ਨੇ ਤੇ ਬਾਬਾ ਸ੍ਰੀ ਚੰਦ ਜੀ ਉੱਥੇ ਹੀ ਗਏ ਨੇ ਜਿੱਥੇ ਗੁਰੂ ਨਾਨਕ ਸਾਹਿਬ ਜੀ ਜਾਂਦੇ ਰਹੇ ਨੇ, ਉੱਥੇ ਨੇੜੇ ਤੇੜੇ ਰਹਿ ਕੇ ਪ੍ਰਚਾਰ ਕੀਤਾ। ਹੁਣ ਬਾਬਾ ਸ੍ਰੀ ਚੰਦ ਜੀ ਵੀ ਇੱਥੇ ਆ ਕੇ ਇਸ ਪਰਿਵਾਰ ਨੂੰ ਮਿਲਦੇ ਰਹੇ ਨੇ। ਬਾਅਦ ਵਿੱਚ ਜਿਹੜੇ ਸ੍ਰੀ ਚੰਦ ਜੀ ਤੋਂ ਬਾਅਦ ਬਾਬਾ ਗੁਰਦਿੱਤਾ ਜੀ ਨੇ ਚਾਰ ਧੂਣੇ ਸਥਾਪਿਤ ਕੀਤੇ ਨੇ, ਉਹਨਾਂ ਧੂਣਿਆਂ ਦੇ ਉੱਤੇ ਸਿੱਖ ਆਉਂਦੇ ਰਹੇ ਨੇ, ਉਹ ਵੀ ਪਰਿਵਾਰ ਨੂੰ ਮਿਲਦੇ ਰਹੇ ਨੇ, ਜੋੜਦੇ ਰਹੇ ਨੇ ਸਿੱਖੀ ਦੇ ਨਾਲ। ਇਹ ਪੂਰਾ ਪਰਿਵਾਰ ਜੁੜ ਚੁੱਕਿਆ ਸੀ। ਹੁਣ ਜਦੋਂ ਇਸ ਜਗ੍ਹਾ ਦੇ ਉੱਤੇ ਪੰਜ ਪਿਆਰਿਆਂ ਵਿੱਚੋਂ ਭਾਈ ਮੋਹਕਮ ਸਿੰਘ ਜੀ 9 ਸਾਲ ਦੇ ਹੁੰਦੇ ਨੇ, ਜੋ ਕਿ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਇਤਿਹਾਸ ਸੁਣਦੇ ਰਹੇ ਨੇ। ਉਸ ਸਮੇਂ ਜਦੋਂ ਮਹਿਮਾ ਸੁਣੀ, ਮੈਂ ਤਾਂ ਜੀ ਉੱਥੇ ਹੀ ਜਾਣਾ, ਅਨੰਦਪੁਰ ਸਾਹਿਬ ਹੀ ਜਾਣਾ। ਫਿਰ ਇਹ ਪਰਿਵਾਰ ਕਹਿੰਦੇ ਅਸੀਂ ਇੱਥੇ ਪਿੱਛੇ ਕੀ ਕਰਾਂਗੇ। ਇਹ ਸਾਰਾ ਪਰਿਵਾਰ ਇੱਥੋਂ ਜਾਣ ਦੀ ਤਿਆਰੀ ਕਰਦਾ। ਹੁਣ ਵਾਪਸ ਆਉਣਾ ਨਹੀਂ, ਕਿਉਂਕਿ ਨੇੜੇ ਤਾਂ ਹੈ ਨਹੀਂ, ਦੂਰ ਬਹੁਤ ਹੈ। ਫਿਰ ਇਹ ਕੀ ਕਰਦੇ ਨੇ ਵੀ ਹੁਣ ਇਸ ਵਸੇ ਵਸਾਏ ਘਰ ਨੂੰ ਛੱਡ ਕੇ ਜਾਣਾ ਤੇ ਘਰ ਕੌਣ ਸਾਂਭੇਗਾ? ਤੇ ਇਹ ਵੀ ਪਰਿਵਾਰ 'ਚ ਗੱਲ ਚੱਲੀ ਕਿ ਇਹ ਬਾਕੀ ਇਹ ਘਰ ਨੂੰ ਬਾਬੇ ਨਾਨਕ ਦੀ ਸੰਗਤ ਆਪੇ ਸਾਂਭ ਲੂਗੀ ਆ ਕੇ। ਇਸ ਘਰ ਨੂੰ ਬਾਬੇ ਨਾਨਕ ਦੇ ਨਾਮ ਲਿਖਾਇਆ ਜਾਂਦਾ ਜੀ, ਤੇ ਇਸ ਘਰ ਦੀ ਜਿਹੜੀ ਰਜਿਸਟਰੀ ਹੈ ਉਹ ਬਾਬੇ ਨਾਨਕ ਦੇ ਨਾਮ ਕੀਤੀ ਜਾਂਦੀ। ਜਿਹੜੇ ਆਪ ਜੀ ਆਹ ਰਜਿਸਟਰੀ ਦੇਖ ਰਹੇ ਹੋ, ਇਹ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਨਾਮ ਤੇ ਨਾਨਕ ਸ਼ਾਹੀ ਘਰ ਦੀ ਰਜਿਸਟਰੀ ਕੀਤੀ ਗਈ ਜੀ। ਹੁਣ ਦੇਖੋ ਕਿੱਥੋਂ ਪੰਜ ਪਿਆਰਿਆਂ ਦੇ ਵਿੱਚੋਂ ਭਾਈ ਮੋਹਕਮ ਸਿੰਘ ਜੀ 9 ਸਾਲ ਦੀ ਉਮਰ ਦੇ ਵਿੱਚ ਜਾ ਕੇ ਅਨੰਦਪੁਰ ਸਾਹਿਬ ਰਹਿੰਦੇ ਨੇ ਜੀ। ਇਹ ਜਿਹੜਾ ਘਰ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਇਹ ਪੁਰਾਤਨ ਘਰ ਦੀ ਖੋਜ ਹੋਈ। ਉਸ ਤੋਂ ਬਾਅਦ ਬਾਬਾ ਲੱਖਾ ਸਿੰਘ ਜੀ ਕੋਟੇ ਵਾਲਿਆਂ ਨੇ ਇਸ ਅਸਥਾਨ ਨੂੰ ਮੁੜ ਕੇ ਦੁਬਾਰਾ ਤੋਂ ਬਣਾਉਣਾ ਸ਼ੁਰੂ ਕੀਤਾ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੇ ਹੋ। ਉਦੋਂ ਪਹਿਲਾਂ ਜਿਹੜਾ ਇਹ ਘਰ ਹੈ, ਇਸ ਘਰ ਨੂੰ ਅਸੀਂ ਤਾਂ ਧੰਨਵਾਦ ਹੀ ਕਰਦੇ ਹਾਂ ਬਾਬਾ ਲੱਖਾ ਸਿੰਘ ਜੀ ਦੇ ਕਿ ਉਹਨਾਂ ਨੇ ਇਸ ਪੁਰਾਤਨ ਘਰ ਨੂੰ ਸੰਗਤਾਂ ਦੇ ਦਰਸ਼ਨ ਵਾਸਤੇ ਜਿਉਂ ਦਾ ਤਿਉਂ ਹੀ ਰੱਖਿਆ ਹੋਇਆ ਜੀ। ਦੇਖੋ ਕਿੰਨੇ ਪੁਰਾਣੇ ਗੇਟ ਨੇ, ਪਿੱਛੇ ਲੰਗਰ ਚੱਲਦਾ, ਜੋ ਵੀ ਸੰਗਤ ਆਉਂਦੀ ਹੈ ਉਹਨਾਂ ਦੇ ਰਿਹਾਇਸ਼ ਦਾ ਇੱਥੇ ਪ੍ਰਬੰਧ ਹੈ। ਗ੍ਰੰਥੀ ਸਿੰਘ ਜੀ ਨੇ, ਸੇਵਾਦਾਰ ਜੀ ਨੇ, ਤੇ ਬੜੇ ਪਿਆਰ ਦੇ ਨਾਲ ਪ੍ਰਸ਼ਾਦਾ ਪਾਣੀ ਛਕਾਉਂਦੇ ਨੇ। ਤੇ ਮੈਂ ਬਾਬਾ ਜੀ ਨੂੰ ਬੋਲਿਆ ਕਿ ਤੁਸੀਂ ਪੂਰਾ ਦਿਨ ਸੰਗਤ ਕਿੰਨੀ ਕੁ ਆਉਂਦੀ ਹੈ? ਇਹ ਕਹਿੰਦੇ ਵੀ ਪੰਜ ਆ ਗਏ, ਅੱਠ ਚਲੇ ਗਏ। ਬਾਬੇ ਨਾਨਕ ਦਾ ਥੜਾ, ਇੱਕ ਗਿਆ ਤੇ ਦੂਜਾ ਖੜਾ। ਤੇ ਫਿਰ ਬਾਬਾ ਜੀ ਲੰਗਰ ਤਿਆਰ ਕਰ ਲੈਂਦੇ ਨੇ, ਚੌਲ ਤਿਆਰ ਕਰ ਲੈਂਦੇ ਨੇ, ਦਾਲ ਬਣਾ ਲੈਂਦੇ ਨੇ। ਜਿਨ੍ਹਾਂ ਨੇ ਪ੍ਰਸ਼ਾਦਾ ਛਕਣਾ ਹੁੰਦਾ ਉਹਨਾਂ ਨੂੰ ਤਾਜ਼ੇ ਤਾਜ਼ੇ ਪ੍ਰਸ਼ਾਦੇ ਨਾਲ ਦੀ ਨਾਲ ਬਣਾ ਕੇ ਦੇ ਦਿੰਦੇ ਨੇ ਤੇ ਰਿਹਾਇਸ਼ ਦਾ ਪ੍ਰਬੰਧ ਵੀ ਕਰ ਦਿੰਦੇ ਨੇ ਜੀ। ਇਹ ਹੈ ਭਾਈ ਮੋਹਕਮ ਸਿੰਘ ਜੀ, ਪੰਜ ਪਿਆਰਿਆਂ ਵਿੱਚੋਂ ਉਹਨਾਂ ਦਾ ਅਸਲੀ ਘਰ, ਜੋ ਕਿ ਆਪ ਜੀ ਸੰਗਤ ਜੀ ਦਰਸ਼ਨ ਕਰ ਰਹੇ ਹੋ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਕੰਸੈਪਟ ਦੇਖੋ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿੱਥੋਂ ਸਿੱਖੀ ਇਕੱਠੀ ਕੀਤੀ। ਅੱਜ ਅਸੀਂ ਜਾਤਾਂ ਪਾਤਾਂ ਦੇ ਹੰਕਾਰ ਵਿੱਚ ਫਸੇ ਹੋਏ ਹਾਂ। ਮੈਂ ਜੱਟ, ਮੈਂ ਭਾਪਾ, ਮੈਂ ਤਰਖਾਣ, ਮੈਂ ਖੱਤਰੀ, ਹੱਦ ਹੋ ਗਈ। ਅਸੀਂ ਕਿੱਥੇ ਪੱਧਰ ਤੱਕ ਗਿਰ ਗਏ ਹਾਂ। ਜਦੋਂ ਮੈਂ ਇਤਿਹਾਸ ਨੂੰ ਇੱਕ ਗਹੁ ਨਾਲ ਪੜ੍ਹਿਆ ਨਾ, ਇਹ ਧਿਆਨ ਨਾਲ ਸੁਣਿਓ, ਪੰਜ ਪਿਆਰਿਆਂ ਦੇ ਵਿੱਚੋਂ ਇੱਕ ਭਾਈ ਦਇਆ ਸਿੰਘ ਜੀ, ਇਹ ਲਹਿੰਦੇ ਪੰਜਾਬ ਦੇ, ਇਹ ਪਾਕਿਸਤਾਨੀ ਨੇ। ਭਾਈ ਧਰਮ ਸਿੰਘ ਜੀ, ਇਹ ਯੂਪੀ ਦੇ ਨੇ। ਭਾਈ ਹਿੰਮਤ ਸਿੰਘ ਜੀ ਉੜੀਸਾ ਦੇ ਹੋਏ ਨੇ, ਉਹ ਉੜੀਆ ਨੇ। ਭਾਈ ਮੋਹਕਮ ਸਿੰਘ ਜੀ, ਉਹ ਹੋਏ ਨੇ ਜੀ ਗੁਜਰਾਤੀ ਹੋਏ ਨੇ, ਉਹ ਗੁਜਰਾਤੀ ਬੋਲਦੇ ਹੋਣੇ ਨੇ ਬਚਪਨ ਦੇ ਵਿੱਚ। ਤੇ ਭਾਈ ਸਾਹਿਬ ਸਿੰਘ ਜੀ, ਇਹ ਕਰਨਾਟਕਾ ਦੇ ਹੋਏ ਨੇ, ਕੰਨੜ ਹੋਏ ਨੇ। ਇੱਕ ਪਾਕਿਸਤਾਨੀ ਹੈ, ਇੱਕ ਯੂਪੀ ਦਾ ਏ, ਇੱਕ ਗੁਜਰਾਤ ਦਾ ਏ, ਇੱਕ ਉੜੀਸਾ ਦਾ ਏ, ਇੱਕ ਕੰਨੜ ਦਾ ਏ। ਭਾਸ਼ਾ ਵੀ ਉਹਨਾਂ ਦੀ ਇਹ ਹੈ, ਲੇਕਿਨ ਉਹਨਾਂ ਨੇ ਆਪਣੇ ਆਪ ਨੂੰ ਨਹੀਂ ਜਣਾਇਆ। ਉਹਨਾਂ ਨੇ ਅਨੰਦਪੁਰ ਸਾਹਿਬ ਵਿੱਚ ਆ ਕੇ ਜਦੋਂ ਸਿਰ ਮੰਗੇ ਨਾ, ਆ ਅਹੰਕਾਰੀਓ, ਜਿਹੜੇ ਅੱਜ ਜਾਤਾਂ ਪਾਤਾਂ ਤੇ ਖੜੇ ਆ ਨਾ ਅਸੀਂ, ਤੁਹਾਡੇ ਚ ਕੌਣ ਸਿਰ ਦੇਣ ਵਾਸਤੇ ਉੱਠਿਆ? ਉਦੋਂ ਇਹ ਉੱਠੇ, ਇੱਕ ਪਾਕਿਸਤਾਨੀ ਉੱਠਿਆ, ਇੱਕ ਉੜੀਆ ਉੱਠਿਆ, ਇੱਕ ਗੁਜਰਾਤੀ ਉੱਠਿਆ।
ਹਾਂਜੀ, ਤੇ ਇਹ ਉੱਠੇ, ਇਹਨਾਂ ਨੇ ਸੀਸ ਦੇ ਕੇ ਜਦੋਂ ਮਹਾਰਾਜ ਨੇ ਕਿਹਾ ਵੀ ਜੇ ਤੁਸੀਂ ਆ ਪਤਾਸੇ ਵਾਂਗੂ ਘੁਲ ਮਿਲ ਜਾਓਗੇ, ਆਨੰਦ ਚ ਰਹੋਗੇ, ਘੁਲ ਮਿਲ ਗਏ, ਜਾਤ ਪਾਤ ਸਭ ਖਤਮ ਕਰ ਦਿੱਤੀ। ਇਹਨਾਂ ਦੇ ਨਾਮ ਦੇ ਪਿੱਛੇ ਜਾਤ, ਗੋਤ, ਭਾਸ਼ਾ ਜੋ ਲੱਗੀ ਸਭ ਖਤਮ ਕਰ ਦਿੱਤਾ। ਲੇਕਿਨ ਅੱਜ ਅਸੀਂ ਇਹ ਲਾਉਣੋਂ ਨਹੀਂ ਹਟਦੇ। ਅਸਥਾਨ ਦੇ ਦਰਸ਼ਨ ਕਰ ਰਹੇ ਹਾਂ ਜੀ ਭਾਈ ਮੋਹਕਮ ਸਿੰਘ ਜੀ ਦੇ। ਪੰਜਾਂ ਪਿਆਰਿਆਂ ਦੇ ਵਿੱਚੋਂ ਭਾਈ ਦਇਆ ਸਿੰਘ ਜੀ ਦਾ ਪਰਿਵਾਰ ਅੱਜ ਦਿੱਲੀ ਦੇ ਵਿੱਚ ਰਹਿੰਦਾ ਜੀ। ਆਪ ਜੀ ਜਿਹੜੀ ਫੋਟੋ ਦੇ ਦਰਸ਼ਨ ਕਰ ਰਹੇ ਹੋ, ਇਹ ਸਰਦਾਰ ਗੁਰਪ੍ਰਤਾਪ ਸਿੰਘ ਜੀ ਕੈਮੀਕਲ ਦੀ ਫੈਕਟਰੀ ਚਲਾਉਂਦੇ ਨੇ। ਇਹ ਭਾਈ ਦਇਆ ਸਿੰਘ ਦੇ ਪਰਿਵਾਰ ਦੇ ਵਿੱਚੋਂ ਆ। ਭਾਈ ਧਰਮ ਸਿੰਘ ਦੇ ਪਰਿਵਾਰ ਦੇ ਵਿੱਚੋਂ ਭਾਈ ਗੁਰਪ੍ਰੀਤ ਸਿੰਘ ਜੀ ਮੇਰੇ ਬੜੇ ਪਿਆਰੇ ਮਿੱਤਰ ਨੇ। ਇਹ ਭਾਈ ਧਰਮ ਸਿੰਘ ਦੇ ਪਰਿਵਾਰ ਦੇ ਵਿੱਚੋਂ ਨੇ, ਯੂਪੀ ਦੇ ਵਿੱਚੋਂ। ਐਦਾਂ ਔਰ ਇੱਕ ਹੋਰ ਗੱਲ, ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਜੀ ਨੂੰ ਛੱਡ ਕੇ ਹਿੰਮਤ ਸਿੰਘ ਜੀ, ਮੋਹਕਮ ਸਿੰਘ ਜੀ, ਸਾਹਿਬ ਸਿੰਘ ਜੀ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦ ਹੁੰਦੇ ਨੇ ਜੀ। ਗੁਰੂ ਨਾਨਕ ਦੇਵ ਜੀ ਦੇ ਦਿੱਤਾ ਹੋਇਆ ਥਾਪੜਾ, ਗੁਰੂ ਨਾਨਕ ਦੇਵ ਜੀ ਤੋਂ ਪਰਿਵਾਰ ਦੇ ਕੋਲ ਆਈ ਸਿੱਖੀ ਘਟੀ ਨਹੀਂ, ਵੱਧਦੀ ਗਈ, ਵੱਧਦੀ ਗਈ। ਗੁਰੂ ਗੋਬਿੰਦ ਸਿੰਘ ਦੇ ਪਿਆਰੇ ਬਣੇ ਔਰ ਚਮਕੌਰ ਦੀ ਗੜ੍ਹੀ ਵਿੱਚ ਜਾ ਕੇ ਸ਼ਹੀਦ ਹੋ ਗਏ। ਪਿੱਛੇ ਆਪਣੀਆਂ ਯਾਦਾਂ, ਆਪਣੀਆਂ ਯਾਦਗਾਰਾਂ ਵੀ ਇਹਨਾਂ ਦੇ ਦਾਦੇ ਪੜਦਾਦੇ ਪੁਰਖੇ ਗੁਰੂ ਨਾਨਕ ਦੇਵ ਜੀ ਦੇ ਨਾਮ ਕਰਵਾ ਗਏ ਜੀ। ਇਹ ਹੈ ਗੁਰਦੁਆਰਾ ਸਾਹਿਬ ਜੀ, ਆਪ ਜੀ ਦਰਸ਼ਨ ਕਰ ਰਹੇ ਹੋ। ਇੱਕ ਇੱਥੇ ਸਮਾਪਤੀ ਮੈਂ ਕਰਾਂ। ਸਿੱਖੋ, ਪੰਜ ਪਿਆਰਿਆਂ ਦਾ ਕਨਸੈਪਟ ਜ਼ਰੂਰ ਯਾਦ ਰੱਖਿਆ ਕਰੋ। ਪਹਿਲਾਂ ਦਇਆ ਆਈ, ਫਿਰ ਧਰਮ ਆਇਆ, ਫਿਰ ਹਿੰਮਤ ਆਈ, ਫਿਰ ਮੁਹਕਮਤਾਈ, ਦ੍ਰਿੜਤਾ ਆਈ। ਜੇ ਇਹ ਚਾਰ ਚੀਜ਼ਾਂ ਆ ਗਈਆਂ, ਦਇਆ ਆਈ, ਧਰਮ ਆਇਆ, ਹਿੰਮਤ ਆਇਆ, ਮੁਹਕਮਤਾਈ ਆਈ, ਮੇਰੇ ਪਾਤਸ਼ਾਹ ਨੇ ਸਾਨੂੰ ਸਾਹਿਬ ਬਣਾ ਦਿੱਤਾ।